ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਭਾਈ ਗਰਜਾ ਸਿੰਘ ਤੇ ਭਾਈ ਬੋਤਾ ਸਿੰਘ ਬਾਰੇ ਆਪ ਜੀ ਦੇ ਨਾਲ ਜਾਣਕਾਰੀ ਹਾਸਲ ਕਰੀਏ। ਚਿੱਠੀ ਲਿਖੇ ਸਿੰਘ ਬੋਤਾ, ਹੱਥ ਹੈ ਛੋਟਾ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ। ਆਖੀਂ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈ ਸਿੰਘ ਬੋਤਾ। ਲਾਹੌਰ ਦੇ ਗਵਰਨਰ ਜ਼ਕਰੀਆ ਖਾਨ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦਾ ਫੈਸਲਾ ਕੀਤਾ। ਉਸ ਨੇ ਐਲਾਨ ਕਰ ਦਿੱਤਾ ਕਿ ਸਿੱਖਾਂ ਨੂੰ ਮਾਰਨ ਵਾਲਿਆਂ ਨੂੰ ਇਨਾਮ ਦਿੱਤੇ ਜਾਣਗੇ। ਗਸ਼ਤੀ ਫੌਜਾਂ ਹਰ ਪਾਸੇ ਛੱਡ ਦਿੱਤੀਆਂ ਗਈਆਂ। ਸਿੱਖਾਂ ਦੇ ਸਿਰਾਂ ਦੇ ਇਨਾਮ ਰੱਖੇ ਗਏ। ਪਿੰਡ ਪਿੰਡ ਵਿੱਚ ਢੰਡੋਰਾ ਪਿੱਟ ਦਿੱਤਾ ਗਿਆ, ਕੋਈ ਸਿੰਘ ਜਿੰਦਾ ਨਾ ਰਹਿਣ ਦਿੱਤਾ ਜਾਵੇ। ਸਿੱਖਾਂ 'ਤੇ ਹਰ ਪਾਸਿਓਂ ਅੱਤਿਆਚਾਰ ਵਧ ਜਾਣ ਕਾਰਨ ਸਿੰਘ ਆਪਣੀ ਤਾਕਤ ਨੂੰ ਜਥੇਬੰਦ ਕਰਨ ਲਈ ਪਹਾੜੀਆਂ ਤੇ ਜੰਗਲਾਂ ਵਿੱਚ ਦੂਰ ਨਿਕਲ ਗਏ। ਇਸ ਉਪਰੰਤ ਜ਼ਕਰੀਆ ਖਾਨ ਨੇ ਐਲਾਨ ਕਰਵਾ ਦਿੱਤਾ, ਸਿੱਖ ਖਤਮ ਕਰ ਦਿੱਤੇ ਗਏ। ਬਚੇ ਸਿੰਘਾਂ ਅੰਦਰ ਨਿਰਾਸ਼ਤਾ ਪੈਦਾ ਕੀਤੀ ਜਾ ਸਕੇ। ਗੁਰੂ ਸਵਾਰਿਓ, ਇੱਥੋਂ ਤੱਕ ਤਸ਼ੱਦਦ ਕੀਤਾ ਗਿਆ ਕਿ ਲੋਕ ਸਿੱਖਾਂ ਦੇ ਸਿਰ ਲਾਹ ਲਾਹ ਕੇ ਲਾਹੌਰ ਲਿਜਾਣ ਲੱਗੇ। ਜਦੋਂ ਸਿੱਖ ਖਤਮ ਹੋ ਗਏ, ਲਾਲਚੀ ਲੋਕ ਸਿੱਖਾਂ ਦੀਆਂ ਨੌਜਵਾਨ ਲੜਕੀਆਂ ਦੇ ਸਿਰ ਕਲਮ ਕਰਕੇ, ਧੜ ਨਾਲੋਂ ਜੁਦਾ ਕਰਕੇ, ਕੇਸਾਂ ਤੋਂ ਫੜ ਕੇ ਲਿਜਾਣ ਲੱਗੇ ਤਾਂ ਕਿ ਇਨਾਮ ਪ੍ਰਾਪਤ ਕੀਤਾ ਜਾਵੇ। ਪਰ ਮੁਗਲ ਹਕੂਮਤ ਦੇ ਵਿੱਚ ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਇਹ ਬੀਬੀਆਂ ਨੇ, ਨੌਜਵਾਨ ਨਹੀਂ, ਤਾਂ ਫਿਰ ਉਹਨਾਂ ਨੇ ਪਿਆਰਿਓ ਫਰਮਾਨ ਜਾਰੀ ਕੀਤਾ ਸੀ ਕਿ ਜਿਸ ਦੇ ਕੰਨ ਵਿੰਨ੍ਹੇ ਹੋਣਗੇ, ਉਸ ਨੂੰ ਇਨਾਮ ਨਹੀਂ ਮਿਲੇਗਾ, ਉਸ ਸਿਰ ਲਿਆਉਣ ਵਾਲੇ ਨੂੰ ਇਨਾਮ ਨਹੀਂ ਮਿਲੇਗਾ, ਕਿਉਂਕਿ ਉਸ ਤੋਂ ਭਾਵ ਇਹ ਸੀ ਕਿ ਇਹ ਕਿਸੇ ਜਨਾਨੀ ਦਾ ਜਾਂ ਲੜਕੀ ਦਾ ਸਿਰ ਹੈ। ਔਰ ਪਿਆਰਿਓ, ਉਸ ਵੇਲੇ ਜਿਹੜੇ ਬੁਝਦਿਲ ਲੋਕ ਸਨ, ਉਹ ਆਪਣੇ ਬੱਚਿਆਂ ਦੇ ਕੰਨ ਵਿੰਨ੍ਹਣੇ ਸ਼ੁਰੂ ਕਰ ਦਿੱਤੇ ਤਾਂ ਕਿ ਸਾਡੇ ਬੱਚਿਆਂ 'ਤੇ ਐਸਾ ਸਮਾਂ ਨਾ ਆ ਸਕੇ। ਅੱਜ ਵੀ ਪੁਰਾਣੇ ਬਜ਼ੁਰਗ ਕਈ ਤੁਸੀਂ ਵੇਖਦੇ ਹੋਵੋਗੇ, ਉਹਨਾਂ ਦੇ ਕੰਨਾਂ ਦੇ ਵਿੱਚ ਨੱਤੀਆਂ, ਵਾਲੇ ਵਗੈਰਾ ਪਾਏ ਹੁੰਦੇ ਨੇ। ਪਰ ਅੱਜ ਵਾਲਾ ਸਮਾਂ ਜਿਹੜਾ ਆ ਗਿਆ ਹੈ, ਉਹ ਸਾਡੇ ਨੌਜਵਾਨ ਸ਼ੌਕੀਨੀ ਦੇ ਨਾਲ ਕੰਨਾਂ ਦੇ ਵਿੱਚ ਨੱਤੀਆਂ ਪਾ ਕੇ ਆਪਾ ਭਾਵ ਵਿਖਾਉਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਇਤਿਹਾਸ ਦੇ ਵਿੱਚ ਕਿ ਇਹ ਬੁਜ਼ਦਿਲੀ ਦੀ ਨਿਸ਼ਾਨੀ ਹੈ, ਇਹ ਸਿੱਖੀ ਦੀ ਨਿਸ਼ਾਨੀ ਨਹੀਂ। ਸੋ ਜਦੋਂ ਚਾਰ ਚੁਫੇਰੇ ਸਿੱਖ ਖੁੰਦਰਾਂ ਵਿੱਚ, ਜੰਗਲਾਂ ਵਿੱਚ ਚਲੇ ਗਏ। ਵੇਲੇ ਕੁਵੇਲੇ ਸਿੱਖ ਜਿਹੜੇ ਨੇ, ਉਹ ਆਪਣਾ ਰਾਤ ਬਰਾਤੇ ਪੈਂਡਾ ਤੈਅ ਕਰਦੇ ਸੀ। ਐਸੇ ਖਿਆਲ ਨੂੰ ਮੁੱਖ ਰੱਖ ਕੇ ਦੋ ਸਿੰਘਾਂ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ, ਰਾਜਪੂਤਾਨੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਦਰਸ਼ਨ ਕਰਨ ਵਾਸਤੇ ਚੱਲ ਪਏ। ਇਹ ਸਿੰਘ ਰਾਤ ਨੂੰ ਸਫ਼ਰ ਕਰਦੇ ਤੇ ਦਿਨ ਵੇਲੇ ਆਰਾਮ ਕਰਦੇ। ਇੱਕ ਸ਼ਾਮ ਨੂੰ ਜਦੋਂ ਦੋਵੇਂ ਸ੍ਰੀ ਤਰਨਤਾਰਨ ਸਾਹਿਬ ਦੇ ਨੇੜੇ ਦਰਖਤਾਂ ਦੇ ਝੁੰਡ ਵਿੱਚੋਂ ਨਿਕਲ ਕੇ ਸਫ਼ਰ ਦੀ ਤਿਆਰੀ ਵਿੱਚ ਸਨ, ਦੋ ਮੁਸਲਮਾਨ ਪਠਾਣ ਉੱਧਰੋਂ ਲੰਘੇ। ਝਾੜੀਆਂ ਪਿੱਛੇ ਕੁਝ ਪਰਛਾਵਾਂ ਵੇਖ ਕੇ ਇਸ ਪ੍ਰਕਾਰ ਆਪਸ ਵਿੱਚ ਗੱਲਬਾਤ ਕੀਤੀ, ਝਾੜੀਆਂ ਪਿੱਛੇ ਛਿਪੇ ਸਿੰਘ ਭਾਲਦੇ ਹਨ। ਦੂਜਾ ਸਾਥੀ ਕਹਿਣ ਲੱਗਾ, ਨਹੀਂ, ਸਿੰਘ ਛਿਪਣ ਵਾਲੇ ਨਹੀਂ ਹੁੰਦੇ, ਮੁਕਾਬਲਾ ਕਰਕੇ ਸ਼ਹੀਦ ਹੁੰਦੇ ਨੇ। ਪਹਿਲਾਂ ਪਹਿਰਾਵੇ ਅਤੇ ਡੀਲ ਡੌਲ ਤੋਂ ਸਿੰਘ ਹੀ ਲੱਗਦੇ ਨੇ। ਦੂਜਾ ਕਹਿਣ ਲੱਗਾ, ਸੂਬਾ ਲਾਹੌਰ ਨੇ ਢੰਡੋਰਾ ਪਟਵਾਇਆ ਹੈ ਕਿ ਸਿੱਖ ਸਭ ਮਾਰ ਦਿੱਤੇ ਗਏ ਨੇ ਤੇ ਪੰਜਾਬ ਵਿੱਚ ਕੋਈ ਸਿੰਘ ਨਹੀਂ ਬਚਿਆ। ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਜੀ ਨੇ ਉਹਨਾਂ ਦੀਆਂ ਗੱਲਾਂ ਸੁਣ ਕੇ ਸਿੰਘਾਂ ਦੀ ਹੋਂਦ ਦਰਸਾਉਣ ਦਾ ਫੈਸਲਾ ਲਿਆ। ਦੋਵਾਂ ਨੇ ਸਲਾਹ ਕਰਕੇ ਸ੍ਰੀ ਤਰਨਤਾਰਨ ਸਾਹਿਬ ਜੀ ਦੇ ਪਾਸ, ਜੋ ਕਿ ਝਬਾਲ ਦੇ ਵਿੱਚ ਦੀ ਲਾਹੌਰ ਨੂੰ ਸੜਕ ਜਾਂਦੀ ਹੈ, ਕਹਿਣ ਦਾ ਭਾਵ ਕਿ ਲਾਹੌਰ ਦਿੱਲੀ ਦਾ ਰਸਤਾ ਸੀ, ਉਸ ਰਸਤੇ ਦੇ ਉੱਤੇ, ਉਸ ਨੂੰ ਸ਼ਾਹੀ ਸੜਕ ਕਹਿੰਦੇ ਸਨ, ਨੂਰਦੀਨ ਦੀ ਸਰਾਂ ਦੇ ਲਾਗੇ ਉਹਨਾਂ ਨੇ ਚੁੰਗੀ ਉੱਤੇ ਹੱਲਾ ਕਰਕੇ ਕਬਜ਼ਾ ਕਰ ਲਿਆ। ਇਹ ਸੜਕ ਤੋਂ ਲੰਘਣ ਵਾਲੇ ਹਰ ਗੱਡੇ ਪਾਸੋਂ 1 ਆਨਾ ਤੇ ਖੋਤੇ ਪਾਸੋਂ 1 ਪੈਸਾ ਟੈਕਸ ਚੁੰਗੀ ਲੈਣਾ ਸ਼ੁਰੂ ਕਰ ਦਿੱਤਾ। ਰਸਤੇ ਵਿੱਚੋਂ ਲੰਘਣ ਵਾਲਿਆਂ ਨੂੰ ਦੱਸਦੇ ਸਨ ਕਿ ਖਾਲਸੇ ਦਾ ਰਾਜ ਹੋ ਗਿਆ ਹੈ। ਕਈ ਦਿਨ ਐਵੇਂ ਹੀ ਲੰਘਣ ਤੋਂ ਉਪਰੰਤ ਉਹਨਾਂ ਨੇ ਇੱਕ ਮੁਸਾਫਰ ਹੱਥ ਲਾਹੌਰ ਦੇ ਸੂਬੇ ਨੂੰ ਇੱਕ ਚਿੱਠੀ ਲਿਖ ਕੇ ਭੇਜੀ, ਜਿਸ ਦੇ ਵਿੱਚ ਲਿਖਿਆ ਕਿ ਚਿੱਠੀ ਲਿਖੇ ਸਿੰਘ ਬੋਤਾ, ਹੱਥ ਹੈ ਸੋਟਾ, ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੀਂ ਭਾਬੀ ਖਾਨੋ ਨੂੰ ਤੇਰਾ ਦੇਵਰ ਹੈ ਸਿੰਘ ਬੋਤਾ, ਮੇਰਾ ਕਹੀਂ ਸੁਨੇਹਾ ਜਾਏ, ਭਾਬੀ ਖਾਨੋ ਨੂੰ ਸਮਝਾਏ, ਤੇਰਾ ਸਾਰ ਸਿੰਘ ਜੂ ਲੇਤਾ, ਤੈਨੂੰ ਰਿਆ ਉਡੀਕ ਖਲੋਤਾ, ਆਏ ਸਰਾਏ ਨੂਰ ਦੀ ਪਾਸ, ਤੂੰ ਜ਼ੋਰ ਲਗਾ ਲੈ ਖਾਸ। ਸਿੰਘਾਂ ਦੀ ਇਹ ਚਿੱਠੀ ਨੂੰ ਪੜ੍ਹ ਕੇ ਜ਼ਕਰੀਆ ਖਾਨ ਨੇ 200 ਸਿਪਾਹੀਆਂ ਨੂੰ ਭੇਜਿਆ, ਸਿੰਘਾਂ ਨੂੰ ਫੜ ਕੇ ਲਿਆਓ। ਫੌਜ ਨੂੰ ਆਉਂਦੀ ਵੇਖ ਕੇ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਨੇ ਲਲਕਾਰਿਆ ਔਰ ਦੋਵਾਂ ਨੇ ਪਹਿਲਾਂ ਹੀ ਜਿਵੇਂ ਕਿ ਵਿਚਾਰ ਕੀਤੀ ਸੀ, ਬੋਤਾ ਸਿੰਘ ਜੱਟ ਸਿੱਖ ਸੀ ਔਰ ਗਰਜਾ ਸਿੰਘ ਮਜ਼੍ਹਬੀ ਸਿੰਘ ਸੀ। ਦੋਵਾਂ ਨੇ ਰਾਏ ਐਸੀ ਕੀਤੀ ਕਿ ਆਪਾਂ ਪਿੱਠ ਨਾਲ ਪਿੱਠ ਜੋੜ ਕੇ ਲੜਾਂਗੇ। ਕੋਲ ਉਹਨਾਂ ਦੇ ਮੁਗਤੈਰ ਸਨ, ਜਿਹੜੇ ਕਿ ਬੜੇ ਬੜੇ ਮੋਟੇ ਡੰਡੇ ਬਣਾ ਕੇ ਰੱਖੇ ਹੋਏ ਸਨ, ਔਰ ਉਹਨਾਂ ਨੇ ਲੜਨ ਵਾਸਤੇ ਲਲਕਾਰਾ ਮਾਰਿਆ। ਸਿੰਘਾਂ ਨੇ ਪਹਿਲੇ ਹੱਲੇ ਦੇ ਵਿੱਚ ਛੇ ਪਠਾਣ ਮਾਰ ਸੁੱਟੇ, ਫਿਰ ਦੋ ਦੋ ਪਠਾਣ, ਫਿਰ ਇੱਕ ਇੱਕ ਸਿੰਘ ਨਾਲ ਲੜੇ। ਇਸ ਤਰ੍ਹਾਂ ਘੱਟੋ ਘੱਟ 20 ਪਠਾਣ ਹੋਰ ਮਾਰੇ ਗਏ। ਹਾਰ ਕੇ ਬਾਕੀ ਸ਼ਾਹੀ ਫੌਜ ਨੇ ਇਕੱਠਿਆਂ ਰਲ ਕੇ ਹੱਲਾ ਕਰ ਦਿੱਤਾ। ਸਿੰਘ ਹੋਰ ਕਈਆਂ ਨੂੰ ਖਤਮ ਕਰਕੇ ਅੰਤ ਸ਼ਹੀਦੀ ਦਾ ਜਾਮ ਪੀ ਗਏ। ਉਹ ਸਥਾਨ ਜ਼ਿਲ੍ਹਾ ਤਰਨਤਾਰਨ ਸਾਹਿਬ ਜੀ ਦੇ ਝਬਾਲ ਰੋਡ ਨਜ਼ਦੀਕ, ਕਿਲ੍ਹਾ ਕਵੀ ਸੰਤੋਖ ਸਿੰਘ ਜੀ ਦੇ ਨਜ਼ਦੀਕ, ਜਿਸ ਜਗ੍ਹਾ ਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਸ਼ਹੀਦੀ ਪਾਈ ਸੀ, ਗੁਰਦੁਆਰਾ ਸਾਹਿਬ ਸਥਾਪਿਤ ਹੈ। ਸੋ ਗੁਰੂ ਸਵਾਰਿਓ, ਇਹ ਸੀ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ, ਤਿਨ੍ਹਾਂ ਦਾ ਇਤਿਹਾਸ, ਜਿਨ੍ਹਾਂ ਨੇ ਸਿੱਖਾਂ ਦੀ ਆਵਾਜ਼ ਸੁਣ ਕੇ ਕਿ ਸਿੱਖ ਖਤਮ ਹੋ ਗਏ, ਉਸ ਲਲਕਾਰ ਨੂੰ ਕਾਇਮ ਰੱਖਿਆ ਔਰ ਅੱਜ ਵੀ ਉਹਨਾਂ ਨੂੰ, ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਆਓ ਗੁਰੂ ਸਵਾਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।